ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਧੰਨ ਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਇਸ ਦਰਬਾਰ ਤੇ ਆਉਣ ਵਾਲੇ ਲੋਕਾਂ ਨੂੰ ਨਹੀਂ ਖਾਣੇ ਪੈਂਦੇ ਦਰ ਦਰ ਦੇ ਧੱਕੇ। ਜਨਮਾਂ ਜਨਮਾਂ ਤੋਂ ਮਾਨਸਿਕ ਰੋਗੀ ਵੀ ਗੁਰੂ ਸਾਹਿਬ ਦੇ ਜੋੜੇ ਮੱਥੇ ਤੇ ਲਗਵਾ ਕੇ ਬਣ ਜਾਂਦੇ ਨੇ ਪ੍ਰੋਫੈਸਰ, ਟੀਚਰ ਤੇ ਵੱਡੇ ਵੱਡੇ ਵਿਦਵਾਨ। ਇੱਥੇ ਆ ਕੇ ਕੈਂਸਰ ਤੋਂ ਲੈ ਕੇ ਪੈਰ ਦੀਆਂ ਤਲੀਆਂ ਤੱਕ ਪੁਰਾਣੇ ਤੋਂ ਪੁਰਾਣੇ ਰੋਗ ਹੋ ਜਾਂਦੇ ਨੇ ਜੜ੍ਹ ਤੋਂ ਖਤਮ। ਪਰ ਭਰੋਸੇ ਤੇ ਸੱਚੇ ਮਨ ਨਾਲ ਆਉਣਾ ਪੈਂਦਾ ਹੈ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਇਸ ਦਰਬਾਰ ਤੇ। ਪਰ ਆਉਣਾ ਕਦੋਂ ਤੇ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਹੈ, ਇਹ ਤੁਹਾਨੂੰ ਅਸੀਂ ਦੱਸਾਂਗੇ ਇਸ ਵੀਡੀਓ ਦੇ ਰਾਹੀਂ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਕਮੈਂਟ ਜ਼ਰੂਰ ਕਰਿਓ।
ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ gurudwarasahib, gurudwara ਪਾਹਿਨ ਸਾਹਿਬ ਸੱਚੀ ਮੰਜੀ, ਪਿੰਡ ਸੈਦੇਕੇ, ਜ਼ਿਲ੍ਹਾ mansa. ਇਸ gurudwarasahib ਦੇ ਵਿੱਚ ਜਿਹੜੀਆਂ ਵੀ ਆਪਣੇ ਦੁੱਖ ਰੋਗ ਹੁੰਦੇ ਨੇ, ਉਹ gurudwarasahib ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜਾ ਸਾਹਿਬ ਦੇ ਦਰਸ਼ਨਾਂ ਦੇ ਨਾਲ ਦੂਰ ਹੋ ਜਾਂਦੇ ਨੇ। ਤੇ ਆਪਾਂ ਤੁਹਾਨੂੰ ਉਸ gurudwarasahib ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜਾ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ।
ਇਹ ਹੈ gurudwarasahib ਦੀ ਮੇਨ ਐਂਟਰੀ ਵਾਲਾ ਗੇਟ। ਦੂਰੋਂ ਨੇੜਿਓਂ ਆਉਣ ਵਾਲੀਆਂ ਸੰਗਤਾਂ ਲਈ ਆਪਣੇ ਕਾਰ, ਮੋਟਰਸਾਈਕਲ ਖੜਾਉਣ ਲਈ gurudwarasahib ਦੇ ਵਿੱਚ ਇੱਕ ਪਾਰਕਿੰਗ ਦਾ ਪ੍ਰਬੰਧ ਵੀ ਹੈ।
ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ gurudwarasahib ਦੇ ਅੰਦਰ ਤੇ ਉਸ ਦੇ ਨਾਲ ਨਾਲ ਤੁਹਾਨੂੰ ਇਸ gurudwarasahib ਦੇ ਇਤਿਹਾਸ ਬਾਰੇ ਦੱਸਦੇ ਹਾਂ।
ਇਹ gurudwarasahib ਧੰਨ ਧੰਨ ਬਾਬਾ ਸੱਚਣ ਸੱਚ ਮੱਲ ਜੀ ਦਾ gurudwarasahib ਹੈ, ਜਿਨ੍ਹਾਂ ਨੇ ਅੰਬਾਲੇ ਇਲਾਕੇ ਦੇ ਪ੍ਰਚਾਰ ਦੀ ਸੇਵਾ ਕੀਤੀ ਤੇ ਨਾਲ ਹੀ ਗੁਰੂ ਦਰਬਾਰ ਦੇ ਲੰਗਰਾਂ ਦੀ ਸੇਵਾ ਕੀਤੀ। ਧੰਨ ਧੰਨ ਬਾਬਾ ਸੱਚਣ ਸੱਚ ਜੀ ਨੇ ਬਾਰਾਂ ਸਾਲ ਗੁਰੂ ਦਰਬਾਰ ਵਿੱਚ ਲੰਗਰਾਂ ਦੀ ਸੇਵਾ ਕੀਤੀ, ਜਿਸ ਤੋਂ ਪ੍ਰਸੰਨ ਹੋ ਕੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਆਪਣੇ ਚਰਨਾਂ ਦੇ ਜੋੜਾ ਸਾਹਿਬ ਬਖਸ਼ਿਸ਼ ਕੀਤੇ
ਤੇ ਉਹਨਾਂ ਨੂੰ ਤਿੰਨ ਵਰ ਦੇਣਾ ਕੀਤੇ: ਹਲਕੇ ਕੁੱਤੇ ਦਾ ਕੱਟਿਆ, ਪਾਗਲਪਨ ਤੇ ਹਜੀਰਾ ਵਾਲਾ ਰੋਗ ਜੋੜਾ ਸਾਹਿਬ ਨੂੰ ਮੱਥੇ ਨੂੰ ਲਗਾਉਂਦਿਆਂ ਦੂਰ ਹੋ ਜਾਣਗੇ।
gurudwara ਪਾਹਿਨ ਸਾਹਿਬ ਦੇ ਵਿੱਚ ਹਰ ਰੋਜ਼ ਕਈ ਲੋਕ ਜੋੜਾ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਨੇ ਤੇ ਆਪਣੇ ਦੁੱਖਾਂ ਤੇ ਰੋਗਾਂ ਤੋਂ ਮੁਕਤੀ ਪਾਉਂਦੇ ਨੇ। ਇਸ gurudwarasahib ਦੇ ਵਿੱਚ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਸ ਤਸਵੀਰ ਦੇ ਵਿੱਚ ਤੁਸੀਂ ਧੰਨ ਧੰਨ ਬਾਬਾ ਸੱਚਣ ਸੱਚ ਜੀ ਨੂੰ ਝੱਲੀ ਰਾਣੀ ਨੂੰ ਜੋੜਾ ਸਾਹਿਬ ਲਗਾਉਂਦਿਆਂ ਹੋਇਆ ਦੇਖ ਸਕਦੇ ਹਾਂ। ਦੂਰੋਂ ਨੇੜਿਓਂ ਆਈਆਂ ਸੰਗਤਾਂ ਦੇ ਲਈ gurudwarasahib ਦੇ ਵਿੱਚ ਚੌਵੀ ਘੰਟੇ ਗੁਰੂ ਕਾ ਲੰਗਰ ਵਰਤਾਇਆ ਜਾਂਦਾ ਹੈ।
gurudwarasahib ਦੇ ਵਿੱਚ ਦੂਰੋਂ ਆਈਆਂ ਸੰਗਤਾਂ ਦੇ ਰਹਿਣ ਦੇ ਲਈ ਕਮਰੇ ਦਾ ਪ੍ਰਬੰਧ ਵੀ ਕੀਤਾ ਗਿਆ ਹੈ।
gurudwara ਪਾਹਿਨ ਸਾਹਿਬ ਦੇ ਵਿੱਚ ਆਉਣ ਦੇ ਲਈ ਰੇਲਵੇ ਸਟੇਸ਼ਨ ਬੁਢਲਾਡਾ ਦਾ ਟ੍ਰੇਨਾਂ ਦਾ ਟਾਈਮ ਵੀ ਲਿਖਿਆ ਹੋਇਆ ਆ।
ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਲੋਕ ਆਪਣੇ ਦੁੱਖਾਂ ਤੋਂ ਮੁਕਤੀ ਪਾ ਸਕਣ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ।